ਇਹ ਸੰਦੀਪ ਤੇ ਕੀਤਾ ਸੀ?
ਨਹੀਂ, ਮੇਰੀ ਗੱਲ ਸੁਣ, ਜੇ ਮੈਂ ਫਿਰਨ ਡਈ ਤੇ ਮੈਂ ਆਪਣੇ ਵਿਹੜੇ 'ਚ ਹੀ ਫਿਰਨ ਡਈ ਸੀ ਨਾ।
ਉਹ ਮੈਂ ਗੇਟ 'ਚ ਵੇਖਿਆ ਚਾਚੀ ਤੁਹਾਨੂੰ, ਗੇਟ 'ਚ ਵੇਖਿਆ ਵਾ, ਇਹੋ ਵਹਿੰਦੇ ਰਹਿੰਦੇ ਸੀ ਕਦੋਂ ਘਰ ਦੇ ਸੌਂ ਜਾਣ ਕਿਤੇ।
ਮੈਂ ਫਿਰ ਵੀ ਨਹੀਂ ਸਕਦੀ। ਉਦਣ ਵੀ ਮੈਂ ਤੈਨੂੰ ਦੱਸਿਆ ਸੀ ਵੀ ਬਾਹਰੋਂ ਆਵਾਜ਼ ਆਉਣ ਡਈ ਸੀ, ਮੈਂ ਇਹ ਵੇਖਣ ਗਈ ਸੀ ਵੀ ਕੌਣ ਲੜਨ ਡਿਆ ਵਾ, ਕੋਈ ਕਿਹਦੀ ਆਵਾਜ਼ ਆਉਣ ਡਈ ਆ।
ਉਹ ਬਾਹਰੋਂ ਨਹੀਂ ਆਵਾਜ਼ ਆਉਂਦੀ, ਬਾਹਰ ਕਰਨਾ ਹੀ ਤੁਸੀਂ ਕੋਹ ਜੋ ਸੁੱਟਿਆ ਸੀ ਨਾਲੇ ਦੁਨੀਆ ਦਾ ਪਤਾ ਨੀ ਕੀ ਸੁੱਟਿਆ ਸੀ।
ਤੇ ਮੈਨੂੰ ਤੇ ਲੱਗਦਾ ਵਾ ਇਹ ਆਦਤਾਂ ਤੁਹਾਨੂੰ ਹੀ ਆ ਜਿਹੜੇ ਤੁਸੀਂ ਇਦਾਂ ਡਏ ਹੀ ਹੋ ਕਰਨ।
ਤੁਹਾਨੂੰ ਇਦਾਂ ਦੇ ਕੰਮ ਹੁੰਦੇ ਨਾ, ਤੁਹਾਡੇ ਘਰ ਨਾ ਹੁੰਦੇ।
ਹਾਏ ਹਾਏ, ਮੈਂ ਤੇ ਸਾਰਾ ਵੇਖ ਕੇ ਤੇ ਫੇਰ ਜਲ ਤਰੌਂਕਣ ਗਈ ਸੀ। ਮੈਂ ਕਿਹਾ ਚੱਲ ਸੌਂ ਗਏ ਆ ਸਾਰੇ, ਗਰਕ ਗਏ ਆ। ਮੈਨੂੰ ਪਤਾ ਸੀ ਵੀ ਇਹ ਬਲਾ ਉੱਥੇ ਵੜੀ, ਮੈਨੂੰ ਪਤਾ ਹੁੰਦਾ ਤੇ ਮੈਂ ਵੇਖ ਹੀ ਲੈਂਦੀ। ਪਤਾ ਨਹੀਂ ਹੁਣ ਕੀ ਬਣਨਾ ਈ।
ਮੰਮੀ, ਕੀ ਗੱਲ ਹੋਈ ਸੀ ਬਾਹਰ, ਹੁਣ ਦੱਸੋ।
ਨਹੀਂ, ਗੱਲ ਤਾਂ ਕੋਈ ਵੀ ਨਹੀਂ ਹੋਈ।
ਉੱਤੋਂ ਤੁਸੀਂ ਟਾਈਮ ਵੇਖੋ ਪਹਿਲਾਂ, ਬਾਰਾਂ ਵੱਜ ਗਏ ਉਤੋਂ ਰਾਤ ਦੇ, ਤੇ ਤੁਸੀਂ ਬਾਹਰ ਕਰਨ ਕੀ ਡਏ ਸੀ?
ਹੁਣ ਤੇਰੀ ਕਸਰ ਰਹਿ ਗਈ ਹੈ ਨਾ, ਤੂੰ ਪੰਚਾਇਤ ਲਾ ਲਾ ਹੁਣ।
ਮੰਮੀ, ਗੱਲ ਇਹ ਨਹੀਂ ਹੈਗੀ, ਗੱਲ ਨਾ ਸੱਚ ਪਤਾ ਹੋਣੀ ਚਾਹੀਦੀ ਆ ਵੀ ਗੱਲ ਹੈ ਕੀ ਆ।
ਨਹੀਂ, ਉਹ ਬੋਤਲ ਫੜੀ ਕਾਹਦੀ ਤੁਸੀਂ?
ਐਦਾਂ ਉਹ ਤੁਹਾਡਾ ਨਾਂ ਲਈ ਜਾਂਦੇ, ਕੱਲ ਨੂੰ ਮੁੜ ਕੇ ਸਾਡਾ ਨਾਂ ਲਾਉਣਗੇ।
ਵੇ ਬੋਤਲ ਤੇ ਉਦਾਂ ਹੀ ਇੱਥੇ ਪਾਣੀ ਪਿਆ ਸੀ।
ਉਹ ਮਾਤਾ, ਜੇ ਬੋਤਲ ਪਈ ਸੀ ਤੇ ਤੂੰ ਰਾਤ ਬਾਰਾਂ ਵਜੇ ਸੁੱਟਣ ਜਾਣਾ ਸੀ ਪਾਣੀ ਕਿਤੇ?
ਤੇ ਮੈਂ ਤਾਂ ਉਦਾਂ ਹੀ ਗਈ ਸੀ, ਸੈਰ ਕਰਨ ਡਈ ਸੀ, ਉਦਾਂ ਹੀ ਫੜ ਕੇ ਲੈ ਗਈ ਤੇ ਉੱਥੇ ਪਾਣੀ ਡੋਲਤਾ।
ਉਹ ਮਾਤਾ, ਰਾਤ ਬਾਰਾਂ ਵਜੇ ਕਿਹੜੀ ਸੈਰ ਹੁੰਦੀ ਹੈ? ਜੇ ਕੋਈ ਗੱਲ ਹੈਗੀ ਹੈ ਤਾਂ ਸਾਨੂੰ ਦੱਸ ਦੇ।
ਵੇ ਜਾ, ਮੈਂ ਕੀਤਾ ਹੀ ਲਾ ਲਓ ਜ਼ੋਰ ਤੁਸੀਂ, ਇੱਕੋ ਗੱਲ ਹੀ ਕਰੀ ਜਾਂਦੇ ਆ।
ਉਹ ਗੁੱਸੇ 'ਚ ਬੜੀ ਤੇ ਉਹ ਗੁੱਸੇ 'ਚ ਬੜੀ ਗਈ।
ਲੈ ਬਸ ਹੁਣ ਮੰਮੀ ਆਪੇ ਵਗ ਪਏ ਨਾ।
ਹਾਂ।
ਜਾ ਕੀਤਾ ਹੀ ਮੈਂ, ਕਰ ਲੈਣ ਜੋ ਕਰਨਾ ਉਹਨਾਂ ਨੇ।
ਉਹ ਉਦੋਂ ਵੀ ਫਿਰ ਸੱਚੇ ਰੌਲਾ ਪਾਉਂਦੇ ਸੀ, ਫਿਰ ਉਦੋਂ ਵੀ ਕਹਿੰਦੇ ਸੀ ਵੀ ਸਾਡੇ ਘਰ ਕੀਤਾ ਵਾ ਕਿਸੇ ਨੇ, ਤੇ ਉਦੋਂ ਮੰਮੀ ਬੋਲਦੇ ਨਹੀਂ ਗਾੜੀਆਂ।
ਤੇ ਤੈਨੂੰ ਕੀ ਲੋੜ ਪੈ ਗਈ ਆ ਕੰਮ ਕਰਨ ਦੀ?
ਮੈਂ ਏਦਾਂ ਹੀ ਕਰਨਾ ਵਾ। ਉਹ ਜਦੋਂ ਇੰਨਾ ਬਕਵਾਸ ਕਰਦੀ ਹੈ ਨਾ, ਮੇਰੇ ਕੋ ਨਹੀਂ ਜਰੀ ਜਾਂਦੀ ਹੈਗੀ।
ਤੇ ਮੰਮੀ ਕੀ ਮਾੜਾ ਕਰਨ ਦੀ ਹੈ ਤੇਰਾ? ਉਹ ਨਾ ਉਹ ਤੁਹਾਡੇ ਘਰ ਆਉਂਦੀ, ਨਾ ਕੋਈ ਗੱਲਬਾਤ ਕਰਦੀ ਆ।
ਕੀ ਨਹੀਂ ਆਉਂਦੀ? ਮੇਰੇ ਮਗਰੋਂ ਘਰ ਵੀ ਆਉਂਦੀ ਆ, ਤੇਰੇ ਲਾਗੇ ਵੀ ਬਹਿੰਦੀ ਆ, ਸਭ ਕੁਝ ਕਰਦੀ ਆ ਉਹ।
ਮੰਮੀ, ਜੇ ਕਿਸੇ ਨਾਲ ਚੰਗੇ ਰਹੀਏ ਨਾ, ਕੋਈ ਨੀ ਕਿਸੇ ਦਾ ਮਾੜਾ ਕਰਦਾ।
ਤੇ ਏਦਾਂ ਹਟ ਜਾਓਗੇ?
ਹੁਣ ਮੇਰੇ ਨਾਲ ਉਹ ਕਿੰਨੀ ਕੁ ਮਾੜੀ ਰਹਿਣ ਡਈ ਆ।
ਹਟਾ ਲੈਣਾ ਸੀ ਮੈਂ। ਜੇ ਉਹ ਨਾ ਵੇਂਦੀ ਨਾ ਤੇ ਹਟ ਜਾਣਾ ਸੀ ਉਹਨੇ, ਨਾ ਮੇਰੇ ਮਗਰ ਮਗਰ ਤੁਰੀ ਫਿਰਦੀ ਤੇ ਜੋ ਮਰਜ਼ੀ ਆਂਦਾ।
ਉਹ ਦਲਜੀਤ ਕਹਿੰਦਾ ਵੀ ਕੰਧ ਕੱਢਣੀ ਹੋਣੀ ਵਿੱਚ।
ਤੇ ਕੱਢ ਲੈ, ਕੱਢਣੀ ਆ ਕੰਧ ਤੇ, ਚੰਗਾ ਸਗੋਂ।
ਆਹ, ਇੰਨੇ ਚਿਰ ਦੀ ਸਾਂਝ ਭੇਲੀ ਨਿਭਣ ਡਈ ਤੇ ਹੁਣ ਬੇੜਾ ਗਰਕ ਕਰਕੇ ਰੱਖਤਾ ਵਾ।
ਮੱਥੇ ਤੇ ਨਾ ਲੱਗੂਗੀ ਕੰਧ, ਨਿਕਲ ਜੂਗੀ ਤੇ। ਤੂੰ
ਮੱਥੇ ਦੱਸ ਤੈਨੂੰ ਕੀ ਕਹਿਣ ਡਈ ਭਲਾ ਉਹ?
ਨਹੀਂ, ਤੂੰ ਮੇਰੇ ਸਰਾਣੇ ਖਲੋਤੀ, ਜਾ ਜਾ ਕੇ ਤੇ ਆਪਣਾ ਕੰਮ ਕਰ।
ਮੰਮੀ, ਕੰਮ ਦੱਸ ਮੈਂ ਕੀ ਕਰਾਂ, ਅਗਲਿਆਂ ਦੇ ਘਰ ਬਿਪਤਾ ਪਈ ਆ।
ਕਾਹਦੀ ਬਿਪਤਾ ਪਈ ਆ?
ਹੁਣ ਤੁਸੀਂ ਆਪਣਾ ਦਏ ਕੰਮ ਕਰਨ, ਕੱਲ ਨੂੰ ਮੁੜ ਕੇ ਅਗਲਾ ਮੇਰਾ ਨਾਂ ਲਾਉਣਗੇ ਵੀ ਦੇ ਵੀ ਕੋਈ ਨੋ ਵੀ ਉਹਨਾਂ ਦੀ ਨਹੁੰ ਇਹ ਵੀ ਕੁਛ ਕਰਦੀ ਹੋਣੀ ਆ।
ਨਹੀਂ, ਕਾਹਦੀ ਕਾਹਦੀ ਬਿਪਤਾ ਪੈ ਗਈ ਆ ਉਹਨਾਂ ਨੂੰ? ਅੱਗੇ ਨਹੀਂ ਉਹਨਾਂ ਦੇ ਘਰ ਕੜਾ ਪੈਂਦੀ? ਅੱਗੇ ਤੇ ਮੈਂ ਨਹੀਂ ਬਹੁਤ ਦੋਵੇਂ ਜਣੀਆਂ ਇੱਕੋ ਥਾਲੀ 'ਚ ਰੋਟੀ ਖਾਂਦੀਆਂ ਸੀ।
ਤੇ ਉੱਥੇ ਫਿਰ ਕੱਲ ਹੀ ਝੂਠ ਮਾਰਨੀ, ਉੱਥੇ ਉਹਨਾਂ ਨੂੰ ਦੱਸ ਦਿੰਦੀ ਵੀ ਮੈਂ ਹੀ ਕੀਤਾ
ਤੇ ਕੋਈ ਨਹੀਂ, ਦੱਸ
ਤੇ ਮੈਨੂੰ
ਸਭ ਕੁਛ।
ਦੂੰਗੀ, ਡਰ ਨਹੀਂ ਪਿਆ ਮੈਨੂੰ।
ਇਹ ਦੱਸੋ ਗਏ ਗਏ ਕਿੱਥੇ ਸੀ?
ਜਾਣਾ ਮੈਂ ਕਿੱਥੇ ਸੀ? ਤੁਹਾਨੂੰ ਦੱਸ ਕੇ ਹੀ ਜਾਨੀ ਜਿੱਥੇ ਜਾਨੀ ਆ।
ਕਿੱਥੇ ਮੰਮੀ ਤੁਸੀਂ ਦੱਸ ਕੇ ਗਏ ਆ?
ਉਹ ਮੰਮੀ ਆ ਜਲ ਦੇ ਜਾ ਕੇ ਜੋ ਲਿਆਂਦਾ ਹੀ ਆ ਤੇ ਫੇਰ ਹੀ ਘਰੋਂ ਕੱਢੀ ਤੂੰ।
ਲਿਆਂਦਾ ਹੀ ਜਾਂ ਮੈਂ ਲਿਆਂਦਾ, ਜਿੱਥੋਂ ਮਰਜ਼ੀ ਲਿਆਂਦਾ ਹੋਵੇ, ਤੁਹਾਨੂੰ ਦੱਸਣਾ ਜ਼ਰੂਰੀ ਹੈ?
ਉਹ ਮੰਮੀ ਮੇਰੀ ਸੁਣੋ ਗੱਲ, ਆਹ ਜਿਹੜੇ ਪਖੰਡੀ ਬਾਬੇ ਆ ਨਾ, ਇਹਨਾਂ ਦੇ ਮਗਰ ਨਾ ਲੱਗਿਆ ਕਰੋ। ਉਥੇ ਪਹਿਲਾਂ ਦੇ ਕੇ ਆਏ ਹੋਗੇ ਕੋਹ ਨਾ ਕੋਹ ਤੇ ਫੇਰ ਹੀ ਕੀਤਾ ਹੋਊ।
ਦੇਣਾ ਮੈਂ ਕੀ ਆ ਉੱਥੇ?
ਹੋਰ ਫ੍ਰੀ ਉੱਥੇ ਕਰਕੇ ਕੌਣ ਦੇਣ ਦਿਆ?
ਹੁਣ ਆਂਢ ਗੁਆਂਢ ਹੀ ਵੇਖਦਾ ਹੋਣਾ ਵੀ ਅੱਧੀ ਰਾਤ ਨੂੰ ਤਮਾਸ਼ਾ ਲਾਇਆ ਵਾ, ਸਵੇਰ ਨੂੰ ਵੇਖੀਆਂ ਖਬਰ ਕਿੰਨਾ ਫੈਲਦੀ।
ਤੇ ਜਾਓ ਜਾ ਕੇ ਤੇ ਸੌਂ, ਮੇਰਾ ਸਿਰ ਨਾ ਖਾਓ, ਮੇਰਾ
ਉਹ ਨਾ
ਓਏ ਅਸੀਂ ਚੱਲੇ।
ਅੱਗੇ ਬੜਾ ਦਿਮਾਗ ਖਰਾਬ ਹੋਇਆ ਵਾ।
ਬਦਨਾਮ ਹੋ ਗਿਆ ਵਾ ਸਾਰਿਆਂ ਦਾ ਨਾ ਹੋਇਆ, ਵਿੱਚ ਹੀ ਵੇਖ ਲਿਓ ਭਾਵੇਂ ਨਾ ਹੋਊ ਤੇ ਨਾ ਹੋਊ।
ਨੀ ਜਾ ਚੁੱਪ ਕਰਕੇ ਤੇ ਚੱਲ ਜਾ, ਖਾ ਨਾ ਲਵੀਂ ਤੂੰ ਹੀ ਮੇਰੇ ਕੋ। ਇਹਨੂੰ ਵੀ ਮੌਕਾ ਮਿਲ ਗਿਆ ਬੋਲਣ ਦਾ।
ਉਹ ਚੱਲ ਜੋ ਹੋ ਗਿਆ ਵਾ ਨਾ ਹੁਣ ਹੋ ਗਿਆ ਵਾ, ਉਹਨਾਂ ਨੂੰ ਨਾ ਕਹੀਂ ਵੀ ਮੈਂ ਕੀਤਾ ਵਾ।
ਤੇ ਜੇ ਕਹਿ ਵੀ ਦਊਂ ਤੇ ਮੈਨੂੰ ਡਰ ਪਿਆ ਵਾ।
ਤੇ ਫਿਰ ਉੱਥੇ ਕਹਿ ਦੇਣਾ ਸੀ, ਤੈਨੂੰ ਦੱਸ ਦਿੰਦੇ ਫਿਰ ਉਹ।
ਨਹੀਂ, ਹੁਣ ਤੂੰ ਮੈਨੂੰ ਇਹ ਗੱਲ ਕਹਿਣ ਡਿਆ ਵਾ ਤੇ ਉਹਦੇ ਸਾਹਮਣੇ ਤੂੰ ਵੀ ਇੱਥੇ ਬੋਲੀ ਜਾਂਦਾ ਵਾ, ਤੇਰੇ ਕੋਲ ਚੁੱਪ ਨਹੀਂ ਰਿਹਾ ਗਿਆ, ਤੂੰ ਬਾਅਦ ਚ ਮੈਨੂੰ ਪੁੱਛ ਲੈਂਦਾ।
ਉਹ ਮਾਤਾ ਉਹਨੇ ਬੇਇੱਜ਼ਤੀ ਪਤਾ ਕਿੱਦਾਂ ਕੀਤੀ ਆ ਦਲਜੀਤ ਨੇ? ਉਹ ਹੱਥੀਂ ਪੈਣ ਤੱਕ ਜਾਣ ਡਿਆ ਸੀ।
ਜਾਣ ਡਿਆ ਹੱਥੀ ਪੈ ਤਾਂ ਤੂੰ ਗਾੜੀ, ਤੇਰੇ ਕੋਲ ਕੱਖ ਨਹੀਂ ਬਣਿਆ ਹੈਗਾ, ਫੜ ਲੈਂਦਾ ਸਾਨੂੰ।
ਤੇ ਜਦੋਂ ਗਲਤੀ ਸਾਡੀ ਆ ਤੇ ਅਸੀਂ ਕਿੱਦਾਂ ਪੈ ਜੀ ਉਹਨਾਂ ਨੂੰ ਦੱਸ? ਰੰਗੇ ਹੱਥੀਂ ਤੇ ਤੈਨੂੰ ਫੜ ਲਿਆ ਉਹਨਾਂ ਨੇ।
ਗਲਤੀ ਤੁਹਾਡੀ ਆ, ਪਤਾ ਨਹੀਂ ਕਾਹਦੀ ਗਲਤੀ ਕਰ ਦਿੱਤੀ ਆ ਮੈਂ। ਉਹ ਜਦੋਂ ਇੰਨਾ ਇੰਨਾ ਬੋਲਦੀ ਉਦੋਂ ਨਹੀਂ ਤੁਹਾਨੂੰ ਦੇਦਾ।
ਚੱਲ ਜਾ ਸੌਂ ਜਾ ਕੇ ਹੁਣ, ਸਵੇਰੇ ਲੱਗੂਗਾ ਪਤਾ ਜਦੋਂ ਉੱਠਣਗੇ ਨਾ ਉਹ, ਵੇਖੀ ਬੋਲੀਆਂ ਪਾਉਂਦੇ ਆ ਹੁਣ।
ਕੋਈ ਨਹੀਂ, ਆਉਣ ਦੇ ਗਾੜੀ, ਮੈਂ ਘੱਟ ਨੀ ਗੀ।
ਚੱਲ ਜਾ ਫਿਰ ਸੌਂ ਜਾ ਜਾ ਕੇ, ਸਾਨੂੰ ਵੀ ਸੌਂਦੇ ਹੁਣ।
ਬੋਲੀਆਂ ਪਾਉਂਦੇ ਆ ਜਾਣਗੇ ਤੇ ਮੈਂ ਗਾੜੀ ਵੇਖੀ ਉਹਨਾਂ ਦੇ ਜੁੰਡੇ।
ਮੇਰੀ ਗੱਲ ਸੁਣੋ,
ਹਾਂਜੀ,
ਅੱਠ ਵੱਜ ਗਏ ਆ ਤੇ ਤੁਸੀਂ ਮੰਮੀ ਨੂੰ ਵੀ ਆਵਾਜ਼ ਮਾਰੋ ਤੇ ਕਰੋ ਉਹਨਾਂ ਨਾਲ ਸਲਾਹ।
ਕੀ ਸਲਾਹ ਕਰਨੀ ਆ?
ਆਪੇ ਤੁਸੀਂ ਕਹਿੰਦੇ ਸੀ ਕਿ ਉਧਰ ਸਵੇਰੇ ਜਾਣਾ ਵਾ, ਮੈਨੂੰ ਤੇ ਰਾਤ ਸਾਰੀ ਨੀਂਦ ਨਹੀਂ ਆਈ। ਤੁਹਾਨੂੰ ਮੈਂ ਕਹਿੰਦੀ ਵੀ ਸੀ ਕਿ ਚਾਚੀ ਚੰਗੀ ਨਹੀਂ ਆ, ਤੁਸੀਂ ਕਹਿੰਦੇ ਸੀ ਮਾਂ ਪੁੱਤ ਨਾ ਚਾਚੀ ਬੜੀ ਚੰਗੀ ਆ।
ਉਹ ਸੰਦੀਪ ਕਿੰਨੀ ਬੇਇੱਜ਼ਤੀ ਕੀਤੀ ਆ, ਘੱਟ ਹੀ ਰਾਤੀ ਕੀਤੀ ਮੈਂ।
ਸਾਂਝ ਪਿਆਲੀ ਤੇ ਬੜੀ ਪਾਉਂਦੇ ਤੁਸੀਂ, ਕੋਈ ਗੱਲ ਨਹੀਂ ਮੋਟਰ ਇਕੱਠੀ ਲਵਾ ਲੈਨੇ, ਲਵਾ ਲਓ ਹੁਣ ਚਾਚੀ ਦੇ ਨਾਲ। ਤੁਹਾਡੇ ਘਰ ਦਾ ਬੇੜਾ ਗਰਕ ਕਰਤਾ ਉਹਨੇ।
ਉਹ ਮੈਨੂੰ ਉਹ ਮੈਨੂੰ ਇਹ ਥੋੜ੍ਹੀ ਪਤਾ ਸੀ ਇਹੋ ਕਰਨ ਦੀ ਆ।
ਮੈਨੂੰ ਪਤਾ ਸੀ ਨਾ ਤੁਸੀਂ ਪਰ ਮੰਨਦੇ ਨਹੀਂ ਸੀ। ਉਹਨੂੰ ਤੇ ਉਦੋਂ ਹੀ ਮਿਰਚਾਂ ਲੱਗ ਗਈਆਂ ਸੀ ਜਦੋਂ ਮੈਂ ਗਵਾਂਢ ਦਾ ਨਾਂ ਲਿਆ ਸੀ ਕਿ ਆਂਢ ਗੁਆਂਢ ਹੀ ਕਰਦਾ ਹੁੰਦਾ ਚਾਚੀ।
ਤੇ ਚੋਰ ਨੂੰ ਤਾਂ ਆਪਣਾ ਪਾਲਾ ਹੁੰਦਾ ਹੀ ਆ, ਉਹਨੂੰ ਤਾਂ ਪਤਾ ਹੀ ਮੈਂ ਇਹ ਕੰਮ ਕੀਤਾ ਵਾ।
ਮੰਮੀ ਕਹਿੰਦੀ ਨਾ ਰਾਣੋ ਚਾਚੀ ਬੜੀ ਚੰਗੀ ਤੇਰੀ, ਤੂੰ ਹੀ ਮਾੜੀ ਆ। ਉਹਦੇ ਬਦਲੇ ਤੁਸੀਂ ਮੈਨੂੰ ਘਰੋਂ ਕੱਢਿਆ ਸੀ, ਚੇਤਾ ਕਿ ਨਹੀਂ ਚੇਤਾ?
ਉਹ ਸੰਦੀਪ ਸਾਨੂੰ ਨਹੀਂ ਪਤਾ ਇਦਾਂ ਦੇ ਕੰਮ ਵੀ ਕਰਦੀ ਆ।
ਨਾਲੇ ਆਪਣੀ ਬੇਇੱਜ਼ਤੀ ਕਰਵਾਈ, ਨਾਲੇ ਮੇਰੀ ਕਰਵਾਈ।
ਉਹ ਚੱਲ ਕੋਈ ਗੱਲ ਨਹੀਂ, ਉੱਠਦੇ ਆ ਨਾ ਉਹ ਵੀ ਪੁੱਛ ਲੈਂਦੇ ਆ।
ਉੱਠਣਾ ਕੀ ਹੈ, ਜਾ ਕੇ ਠਾਲੋ, ਨਹੀਂ ਉੱਠਦੇ ਤੇ ਉਹਨਾਂ ਦੀ ਤੇ ਨੀਂਦ ਉਦੋਂ ਹੀ ਉੱਡ ਗਈ ਸੀ, ਉਹਨਾਂ ਨੂੰ ਕਿੱਥੋਂ ਨੀਂਦ ਆਈ ਹੋਣੀ ਆ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਤੂੰ ਮੰਮੀ ਨੂੰ ਬੁਲਾ, ਮੰਮੀ ਨੂੰ ਪੁੱਛ ਲੈਂਦੇ ਆ ਕਿੱਦਾਂ ਗੱਲ ਕਰਨੀ ਆ। ਲੈ ਗਿਆ ਮੰਮੀ ਨੂੰ।
ਚਲੋ ਠੀਕ ਆ, ਬੁਲਾਉਣੀ ਮੈਂ ਮੰਮੀ ਨੂੰ।
ਇਹ ਵੀ ਸੱਚੀ ਸੀ, ਇਹ ਕਹਿੰਦੀ ਹੁੰਦੀ ਸੀ ਸਾਨੂੰ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਚਾਚੀ ਨੇ ਇਹ ਕੰਮ ਕੀਤਾ ਕਿਉਂ ਆ, ਕਾਹਦੇ ਵਾਸਤੇ ਕੀਤਾ ਹੋਊਗਾ? ਨਾਲੇ ਉਦੋਂ ਵੀ ਨਾ ਮੈਂ ਗਿਆਰਾਂ ਵਜੇ ਘਰ ਆਇਆ ਵਾਂ, ਉਦੋਂ ਰਾਤ ਤੁਰੀ ਫਿਰਦੀ ਵਿਹੜੇ 'ਚ। ਕੋਈ ਗੱਲ ਨਹੀਂ, ਪੁੱਛਦੇ ਹਾਂ ਜਾ ਕੇ ਹੁਣ।
ਆ ਜਾਓ ਮੰਮੀ।
ਬਹਿ ਜਾ।
ਮੰਮੀ ਇੱਧਰੋਂ ਮੇਰੀ ਗੱਲ ਸੁਣੋ।
ਹਾਂ ਬਾਟਾ ਮਾਰਨੇ ਕੀ ਗੱਲ ਆ?
ਮੰਮੀ, ਰਾਤ ਵਾਲੀ ਗੱਲ ਭੁੱਲ ਗਏ ਤੁਸੀਂ?
ਗੱਲ ਮੰਨ।
ਨਹੀਂ ਭੁੱਲੇ ਤੇ ਨਹੀਂ, ਯਾਦ ਹੀ ਆ, ਭੁੱਲੇ ਕਿਉਂ ਆ?
ਤੇ ਅੱਠ ਵੱਜ ਗਏ ਆ ਤੇ ਚੱਲੀਏ ਉਹਨਾਂ ਦੇ ਘਰ।
ਚਲੋ ਪੁੱਛ ਕੇ ਤੇ ਆਈਏ ਇੱਕ ਵਾਰੀ ਉਹਨੂੰ।
ਮੈਨੂੰ ਪਤਾ ਗੱਲ ਕੀ ਆ, ਰਾਤ ਨੂੰ ਮੈਂ ਬੋਲ ਪਿਆ ਗੁੱਸੇ 'ਚ। ਗੱਲ ਕਰਨੀ ਆਪਾਂ ਪਿਆਰ ਨਾਲ ਵਿੱਚ ਉੱਥੇ ਜਾ ਕੇ, ਠੀਕ ਹੈ ਨਾ?
ਨਹੀਂ ਹੁਣ ਉਹਨਾਂ ਪਿਆਰ ਨਾਲ ਗੱਲ ਕਾਹਦੀ ਕਰਨੀ ਹੈ, ਬਹੁਤ ਸੋਹਣਾ ਕੰਮ ਕੀਤਾ ਸਾਡੇ ਨਾਲ ਉਹਨੇ।
ਮੰਮੀ ਜਿਹੜਾ ਕੰਮ ਨੇ ਕਰਤਾ ਕਰਤਾ ਵਾ।
ਕੋਈ ਗੱਲ ਨਹੀਂ ਕਰਤਾ ਤੇ ਅਸੀਂ ਅਸੀਂ ਕਿਹੜੇ ਘਾਟਾ ਮੰਗਾੜੀਆਂ।
ਹੁਣ ਗੱਲ ਥੋੜੀ ਪੈ ਨਾ ਜਾ ਕੇ ਉਹਨਾਂ ਦੇ।
ਨਾ ਪੈਣਾ ਹੀ ਆ ਗੱਲ ਹੁਣ, ਇੱਕ ਵਾਰੀ ਮੈਨੂੰ ਪੜ੍ਹ ਲੈਣ ਦੇ, ਪਹੁੰਚ ਲੈਂਦੇ ਮੈਨੂੰ ਇੱਕ ਵਾਰੀ
ਮੰਮੀ ਸਹੀ ਕਹਿਣ ਡੇ ਆ।
ਉਹ ਸੰਦੀਪ ਲੜ ਪਈਏ ਜਾ ਕੇ ਹੁਣ।
ਜਰਾ ਥਾਂ।
ਤੇ ਉਹਨੇ ਬੜੇ ਚੰਗੇ ਕੰਮ ਕੀਤੇ ਆ।
ਲੜਨ ਦੇ ਕੰਮ ਆਏ ਤੇ ਲੜ ਵੀ ਪਵਾਂਗੇ, ਕੋਈ ਗੱਲ ਨਹੀਂ ਗਾ, ਅਸੀਂ ਕਿਹੜੀ ਚੂੜੀਆਂ ਪਾਈਆਂ ਵਾ ਗਾੜੀ।
ਮੰਮੀ ਉਹ ਨਹੀਂ ਹੈ ਗੱਲ, ਹੁਣ ਮੈਂ ਤੇ ਲਵਲੀ ਲੜਦੇ ਚੰਗੇ ਲੱਗਨੇ ਆ।
ਚੱਲ ਦਲਜੀਤ ਤੁਸੀਂ ਨਾ ਜਾ ਕੇ ਬੋਲਿਓ ਤੇ ਮੈਂ ਆਪੇ ਹੀ ਉਹਨਾਂ ਨਾਲ ਗੱਲ ਕਰ ਲੂੰਗੀ।
ਉਹ ਚਲੋ ਠੀਕ ਹੈ ਮੰਮੀ, ਚੱਲਦੇ ਆ, ਪਿਆਰ ਨਾਲ ਗੱਲ ਕਰ ਲਿਓ, ਠੀਕ ਹੈ ਨਾ?
ਆਹ
ਚਲੋ ਚਲੀਏ।
ਚਲੋ ਉੱਠੋ ਤਾਂ ਚਲੋ ਚੱਲੀਏ ਉਹਦੇ ਘਰ।
ਸਾਨੂੰ ਟੈਨਸ਼ਨ ਪਈ ਆ ਤੇ ਮਾਤਾ ਤੂੰ ਚਾਹ ਫੜ ਕੇ ਬੈਠੀ।
ਤੇ ਕੀ ਗੱਲ, ਮੈਂ ਚਾਹ ਵੀ ਨਾ ਪੀਵਾਂ? ਕਾਹਦੀ ਟੈਨਸ਼ਨ ਪਈ ਤੈਨੂੰ?
ਉਹ ਚਾਹ ਤੇ ਪੀਣ ਡਈ ਆ ਨਾ, ਉਹ ਵੀ ਆਉਣ ਵਾਲੇ ਹੀ ਆ।
ਕੌਣ ਆਉਣ ਵਾਲੇ?
ਉਹ ਦਲਜੀਤ ਹੋਣੀ ਜਿਹੜੇ ਰਾਤੀ ਬੋਲਦੇ ਸੀ।
ਤੇ ਆ ਜਾਣਾ ਆਉਣਾ ਵਾ ਤੇ ਮੈਨੂੰ ਡਰ ਪਿਆ ਦਲਜੀਤ ਹੁਣਾਂ ਦਾ।
ਉਹ ਜੇ ਆਉਣਗੇ ਨਾ ਉਹਨਾਂ ਦੇ ਗਾੜੀ ਨਾ ਬੋਲੀ।
ਕਿਉਂ ਬੋਲੀ ਕਿਉਂ ਨਾ, ਕੀ ਗੱਲ?
ਜਦੋਂ ਗਲਤੀ ਤੇਰੀ ਆ ਤੇ ਤੂੰ ਗਾਲੀ ਬੋਲਣਾ ਉਹਨਾਂ ਦੇ ਗਾੜੀ।
ਤੇ ਕਾਹਦੀ ਗਲਤੀ ਹੈ ਮੇਰੀ? ਕੀ ਮੈਂ ਬੰਬ ਸੁੱਟਤਾ ਉਹਨਾਂ ਦੇ ਵਿਹੜੇ ਦੇ ਵਿੱਚ ਜਿਹੜੀ ਮੇਰੀ ਗਲਤੀ ਹੈ?
ਤੇ ਮਾਤਾ ਸ਼ਰੇਆਮ ਤੇ ਤੈਨੂੰ ਉਹਨਾਂ ਫੜ ਲਿਆ ਹੈ, ਨੰਗੇ ਪੈਰੀ ਤੂੰ ਡਈ ਜਲ ਜਾ ਤਰੰਕਣ।
ਤੇ ਫੜ ਲਿਆ ਤੇ ਫੜ ਲੈਣ, ਮੈਨੂੰ ਮੈਂ ਨੀ ਡਰਦੀ ਉਹਨਾਂ ਕੋਲ ਤੇ ਨਾ ਮੈਨੂੰ ਉਹਨਾਂ ਦਾ ਡਰ ਹੈਗਾ ਹੀ, ਠੀਕ ਆ ਨਾ?
ਤੂੰ ਲਿਆਂਦਾ ਕਿੱਥੋਂ ਪਹਿਲਾਂ ਮੈਨੂੰ ਇਹ ਤੇ ਦੱਸ।
ਮੈਂ ਜਿੱਥੋਂ ਮਰਜ਼ੀ ਲਿਆਂਦਾ ਹੋਵੇ, ਤੈਨੂੰ ਦੱਸਣਾ ਜ਼ਰੂਰੀ ਹੈ?
ਚੱਲ ਠੀਕ ਆ, ਕੋਈ ਨਹੀਂ ਆ ਜਾਂਦੇ ਆ, ਉਹਨਾਂ ਆਪੇ ਪਕਾ ਲੈਣਾ। ਤੇ ਮੈਂ ਤਾਂ ਨਹੀਂਗਾ ਬੋਲਣਾ, ਸਿੱਧੀ ਗੱਲ ਵਾ।
ਕੋਈ ਨਹੀਂ, ਆ ਜਾਣ। ਤੂੰ ਨਾ ਬੋਲੀ, ਤੂੰ ਜ਼ਿੰਦਗੀ 'ਚ ਨਾ ਬੋਲੀ, ਨਾ ਘਰ ਦੀ ਸਾਹਮਣੇ ਬੋਲੀ, ਨਾ ਆਂਢ ਗੁਆਂਢ ਸਾਹਮਣੇ ਬੋਲੀ।
ਆਹ। ਤੇ ਉਹਨਾਂ ਨੂੰ ਮਾਰਦਾ ਹੁਣ ਮੈਂ ਜਦੋਂ ਗਲਤੀ ਆਪਣੀ ਆ ਤੇ।
ਹਾਂ, ਤੇ ਮੈਨੂੰ ਮਾਰਦੇ ਫਿਰ ਉਹਨਾਂ ਨੂੰ ਨਹੀਂ ਮਾਰਨਾ ਤੇ।
ਜਦੋਂ ਤੇਰਾ ਪਹਿਲਾਂ ਉਹਨਾਂ ਨਾਲ ਆਇਆ ਉਦੋਂ ਅਸੀਂ ਬੋਲਦੇ ਸੀ, ਠੀਕ ਆ ਨਾ?
ਤੇ ਲਾਇਆ ਤੇ ਲਾ ਦੇਣ, ਮੈਂ ਨੀ ਡਰਦੀ ਉਹਨਾਂ ਕੋ। ਜਾਂ ਕੀਤਾ ਹੀ ਕਹਿ ਦੇ ਉਹਨਾਂ ਨੂੰ ਜਾ ਕੇ।
ਨਹੀਂ ਏਡੀ ਕੀ ਨੌਬਤ ਆ ਗਈ ਸੀ ਵੀ ਤੂੰ ਉਹਨਾਂ ਦੇ ਟੂਣੇ ਟਾਣੇ ਕਰਨ ਲੱਗ ਪਈ? ਤੂੰ ਕੀ ਲੈਣਾ ਉਹਨਾਂ ਕੋਲ?
ਜਿਹੜੀ ਉਹ ਜ਼ਬਾਨ ਚਲਾਉਂਦੀ ਹੈ ਨਾ, ਉਹਦੀ ਜ਼ਬਾਨ ਕੰਟਰੋਲ 'ਚ ਕਰਨੀ ਸੀ।
ਘਰੇ ਕਿਹੜਾ ਬਾਬਾ ਤੂੰ ਲੱਭ ਲਿਆ ਵਾ? ਐਦਾਂ ਵੀ ਜ਼ਬਾਨਾਂ ਕੰਟਰੋਲ ਚ ਹੋਈਆਂ ਵਾ ਕਦੇ?
ਮੈਨੂੰ ਤੇ ਲੱਗਦਾ ਤੈਨੂੰ ਵੀ ਖੜਨਾ ਪੈਣਾ ਉਸੇ ਬਾਬੇ ਕੋ, ਤੇਰੀ ਵੀ ਜ਼ਬਾਨ ਕੋ ਜ਼ਿਆਦਾ ਚੱਲਣ ਡਿਆ ਪਈ।
ਆਹ ਖੜਨਾ ਪੈਣਾ ਇੱਥੇ। ਕੋਈ ਨਹੀਂ ਕੱਢਦੇ ਆ ਉਹ ਭੂਤ ਆਣ ਕੇ ਜਿਹੜੇ ਕੋ ਜਾਨੀ ਆ ਨਾ ਤੂੰ।
ਜਾ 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 ਕੇ ਤੇ ਆਪਣਾ ਕੰਮ ਕਰ।
ਆਹ ਪੀ ਲਾ, ਆ ਜਾਂਦੇ ਆ ਫਿਰ।
ਚਾਹ ਪੀਣ ਡਈ ਸੀ ਘੁੱਟ, ਉਹ ਵੀ ਨੀ ਪੀਣ ਦਿੱਤੀ ਕਿਤੇ। ਆ ਗਿਆ ਤੜਫਦਾ ਆਇਆ ਨੂੰ ਵੀ ਦੱਸ ਤੂੰ ਉਹਨਾਂ ਨੂੰ ਜਾ ਕੇ ਜਵਾਬ ਦੇ ਜਿਹੜਾ ਦੇਣਾ ਵਾ, ਤੇ ਮੇਰੇ ਗਾੜੀ ਆ ਕੇ ਤੇ ਡਿਆ ਈ ਉਹ ਬੋਲਣ। ਇਹਦਾ ਵੀ ਜ਼ੋਰ ਮੇਰੇ ਤੇ ਹੀ ਚੱਲਦਾ।
ਆ ਜਾਓ। ਮਾਰਾਂ ਆਵਾਜ਼ ਰੁਪਿੰਦਰ।
ਚਾਚੀ ਜੀ, ਚਾਚੀ ਜੀ,
ਹਾਂਜੀ।
ਘਰੇ ਦੀਦੀ? ਚਾਚੀ ਕਿੱਥੇ ਗਏ?
ਹਾਂਜੀ, ਘਰੇ ਹੀ ਆ ਜਾਓ, ਅੰਦਰ ਹੀ ਨੇ।
ਹਾਏ ਹਾਏ, ਮੈਂ ਤਾਂ ਆਖਿਆ ਖਰੇ ਉਦਾਂ ਹੀ ਡਿਆ ਕਰਨ, ਇਹ ਤੇ ਸੱਚੀ ਆ ਗਏ। ਚੱਲ ਕੋਈ ਨਹੀਂ, ਆ ਲੈਂਦੇ।
ਆ ਜਾਓ ਚਾਚੀ, ਇੱਧਰ ਆ ਜਾਓ।
ਕੀ ਕਰਦੀ ਰਾਣੋ?
ਉਹ ਮੈਨੂੰ ਚਾਹ ਪੀਣ ਡਈ ਸੀ, ਹੋਰ ਕੀ ਕਰਨਾ ਵਾ।
ਪਾਣੀ ਲਿਆਵਾਂ?
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ।
ਰਾਣੋ, ਤੂੰ ਇਹ ਕਾਹਦੇ ਵਾਸਤੇ ਇਹ ਕੰਮ ਕੀਤਾ ਸੀ?
ਭੈਣ ਜੀ, ਤੁਹਾਨੂੰ ਨਾ ਉਦਾਂ ਹੀ ਵਹਿਮ ਹੋ ਗਿਆ, ਮੈਂ ਕੋਈ ਕੰਮ ਨਹੀਂ ਇਹੋ ਜਿਹਾ ਕੀਤਾ ਹੈਗਾ।
ਨਹੀਂ, ਵਹਿਮ ਤੇ ਸਾਨੂੰ ਆਪੇ ਹੋਣਾ, ਪਹਿਲਾਂ ਗੇੜ ਗਾੜੀ ਕੀਤਾ, ਫਿਰ ਤੂੰ ਮੁੜ ਕੇ ਜਲ ਤਰੌਂਕਣ ਪੈ ਗਈ, ਸਾਨੂੰ ਵਹਿਮ ਤੇ ਆਪੇ ਹੀ ਹੋਣਾ ਵਾ।
ਮੈਂ ਤਾਂ ਤੁਹਾਨੂੰ ਰਾਤੀ ਵੀ ਇਹੋ ਗੱਲ ਕਹੀ ਸੀ, ਹੁਣ ਵੀ ਇਹੋ ਗੱਲ ਕਹਿੰਦੀ ਆ ਵੀ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਹੈਗਾ ਜਿੱਦਾਂ ਦਾ ਤੁਸੀਂ ਸਮਝਣ ਡਏ ਜੀ।
ਜੇ ਕੋ ਕੀਤਾ ਵਾ ਨਾ ਤੇ ਤੂੰ ਮੰਨ ਜਾ ਕੁਛ।
ਚਾਚੀ, ਹੁਣ ਤਾਂ ਤੁਹਾਨੂੰ ਮੈਂ ਅੱਖੀਂ ਵੇਖ ਲਿਆ ਵਾ। ਕਿਉਂ ਮੁਕਰਨ ਡੇ ਹੋ ਤੁਸੀਂ?
ਸੰਦੀਪ, ਕਈ ਵਾਰੀ ਅੱਖੀਂ ਵੇਖਿਆ ਵੀ ਜਿਹੜਾ ਵਾ ਨਾ, ਉਹ ਵੀ ਸੱਚ ਨਹੀਂਗਾ ਹੁੰਦਾ।
ਚਾਚੀ, ਦੱਸ ਦੋ ਸਾਨੂੰ ਸੱਚ ਸੱਚ ਕੀ ਆ।
ਮੈਂ ਜਦੋਂ ਕਹਿਣ ਡਈ ਆ, ਮੇਰੇ ਤੇ ਯਕੀਨ ਕਰੋ। ਅੱਗੇ ਵੀ ਭੈਣ ਜੀ ਅਸੀਂ ਇੰਨੇ ਚਿਰਾਂ ਦੇ ਇੱਥੇ ਰਹਿੰਦੇ ਹੀ ਆ, ਅੱਗੇ ਨਹੀਂ ਅਸੀਂ ਇਹੋ ਜਿਹਾ ਕੋਈ ਕੰਮ ਕਰ ਦਿੱਤਾ ਹੈਗਾ ਜਿਹੜਾ ਮੈਂ ਹੁਣ ਕਰਨਾ ਵਾ।
ਨਹੀਂ, ਹੁਣ ਤੂੰ ਕੀਤਾ ਹੀ ਆ ਤੇ ਸਾਨੂੰ ਪਤਾ ਲੱਗਾ ਵਾ।
ਉਹ ਮੈਂ ਇਹੋ ਜਿਹਾ ਕੁਝ ਨਹੀਂਗਾ ਕੀਤਾ, ਤੁਸੀਂ ਕਿਉਂ ਨਹੀਂ ਮੇਰੇ ਤੇ ਯਕੀਨ ਕਰਦੇ ਹੈਗੇ?
ਸਾਨੂੰ ਯਕੀਨ ਆਉਂਦਾ ਹੀ ਨਹੀਂ ਤੇਰੇ ਉੱਤੇ, ਤੂੰ ਕੀਤਾ ਹੀ ਆ ਤੇ ਤੂੰ ਕੀਤਾ ਵਾ, ਹੋਰ ਕਿਸੇ ਨੇ ਕੀਤਾ ਹੀ ਨਹੀਂਗਾ ਇਹ ਕੰਮ।
ਚੱਲ ਇਹਨਾਂ ਦੀ ਗੱਲ ਤੇ ਹੋਰ ਵਾ, ਤੇ ਤੁਸੀਂ ਤੇ ਇੰਨੇ ਚਿਰ ਦੇ ਰਹਿਣ ਹੀ ਡਏ ਹੀ ਹੋ ਨਾ।
ਨਹੀਂ, ਸਾਰੀ ਉਮਰ ਲੰਘ ਗਈ ਸਾਡੀ, ਕਦੀ ਅੱਜ ਤੱਕ ਕਿਸੇ ਨੇ ਗੱਲ ਨਹੀਂ ਕੀਤੀ ਸਾਡੀ।
ਤੇ ਫੇਰ ਹੁਣ ਕਾਹਤੋਂ ਏਦਾਂ ਕਰਨ ਡਏ ਜੇ? ਮੈਂ
ਰਾਣੋ, ਗੇੜ ਗਾੜੀ ਵੀ ਤੂੰ ਕੀਤਾ ਵਾ।
ਮੈਂ ਇੰਨੀ ਵਾਰੀ ਤੁਹਾਨੂੰ ਕਹਿਤਾ ਵਾ ਨਾ, ਹੁਣ ਤੇ ਮੇਰਾ ਜੀ ਕਰਨ ਡਿਆ ਵੀ ਮੈਂ ਬੋਲਾਂ ਹੀ ਨਾ ਬਸ। ਕੀ ਫਾਇਦਾ ਤੁਹਾਨੂੰ ਕਹਿਣ ਦਾ?
ਉਹ ਚਾਚੀ, ਮੇਰੀ ਸੁਣੋ ਗੱਲ, ਉਦੋਂ ਰਾਤ ਗਿਆਰਾਂ ਵਜੇ ਆਇਆ ਨਾ ਮੈਂ, ਉਦੋਂ ਤੁਸੀਂ ਬਾਹਰ ਫਿਰਨ ਦੇ ਸੀ, ਨਾਲੇ ਸੰਦੀਪ ਨੂੰ ਲੈ ਕੇ ਆਓ ਤੁਸੀਂ ਕਿਹਾ ਸੀ ਨਾ, ਇਹ ਸੰਦੀਪ ਤੇ ਕੀਤਾ ਸੀ।
ਨਹੀਂ, ਮੇਰੀ ਗੱਲ ਸੁਣ, ਜੇ ਮੈਂ ਫਿਰਨ ਡਈ ਤੇ ਮੈਂ ਆਪਣੇ ਵਿਹੜੇ 'ਚ ਹੀ ਫਿਰਨ ਡਈ ਸੀ ਨਾ।
ਉਹ ਮੈਂ ਗੇਟ 'ਚ ਵੇਖਿਆ ਚਾਚੀ ਤੁਹਾਨੂੰ, ਗੇਟ 'ਚ ਵੇਖਿਆ ਵਾ, ਇਹੋ ਵਹਿੰਦੇ ਰਹਿੰਦੇ ਸੀ ਕਦੋਂ ਘਰ ਦੇ ਸੌਂ ਜਾਣ ਕਿਤੇ।
ਮੈਂ ਫਿਰ ਵੀ ਨਹੀਂ ਸਕਦੀ। ਉਦਣ ਵੀ ਮੈਂ ਤੈਨੂੰ ਦੱਸਿਆ ਸੀ ਵੀ ਬਾਹਰੋਂ ਆਵਾਜ਼ ਆਉਣ ਡਈ ਸੀ, ਮੈਂ ਇਹ ਵੇਖਣ ਗਈ ਸੀ ਵੀ ਕੌਣ ਲੜਨ ਡਿਆ ਵਾ, ਕੋਈ ਕਿਹਦੀ ਆਵਾਜ਼ ਆਉਣ ਡਈ ਹੈ।
ਉਹ ਬਾਹਰੋਂ ਨਹੀਂ ਆਵਾਜ਼ ਆਉਂਦੀ, ਬਾਹਰ ਕਰਨਾ ਹੀ ਤੁਸੀਂ ਕੋਹ ਜੋ ਸੁੱਟਿਆ ਸੀ ਨਾਲੇ ਦੁਨੀਆ ਦਾ ਪਤਾ ਨੀ ਕੀ ਸੁੱਟਿਆ ਸੀ।
ਮੈਂ ਮੈਨੂੰ ਤੇ ਲੱਗਦਾ ਵਾ ਇਹ ਆਤਾ ਤੁਹਾਨੂੰ ਹੀ ਆ ਜਿਹੜੇ ਤੁਸੀਂ ਇਦਾਂ ਡੇ ਹੀ ਹੋ ਕਰਨ।
ਉਹ ਸਾਨੂੰ ਇਦਾਂ ਦੇ ਕੰਮ ਹੁੰਦੇ ਨਾ ਤੁਹਾਡੇ ਘਰ ਨਾ ਹੁੰਦੇ ਤੇ ਨਾ ਇਹੋ ਜਿਹੇ ਕੰਮ ਕਦੀ ਕੀਤੇ ਆਪਾਂ।
ਤੇ ਆਇਆ ਕਿਉਂ ਫੇਰ ਸਾਡੇ ਘਰ ਨਾ ਆਉਂਦਾ?
ਜੋ ਪੁੱਠੇ ਕੰਮ ਕਰਨੇ ਫੇਰ ਆਏ ਆ, ਜਾਂ ਫਿਰ ਹਟ ਜਾਓ।
ਵੇ ਤੂੰ ਚੁੱਪ ਕਰਕੇ ਤੇ ਬੈਠਾ ਰਹਿ, ਅਸੀਂ ਗੱਲ ਕਰਨ ਡਈਆਂ ਵਾ ਨਾ, ਅਸੀਂ ਆਪੇ ਕਰ ਲਾਂਗੇ, ਤੇਰਾ ਬੋਲਣਾ ਜ਼ਰੂਰੀ ਨਹੀਂਗਾ ਵਿੱਚ।
ਮੰਮੀ ਜੀ, ਮੇਰੀ ਸੁਣੋ ਗੱਲ, ਜੇ ਤੇ ਸੱਚ ਹੈਗਾ ਵਾ ਨਾ ਤੇ ਤੁਸੀਂ ਦੱਸ ਦਿਓ ਹਾਂ, ਇਹਦੇ ਵਿੱਚ ਕੀ ਆ, ਫਿਰ ਵੀ ਆਂਢ ਗੁਆਂਢ ਵਾ।
ਕੀ ਸੱਚ ਦੱਸਾਂ ਮੈਂ?
ਇਹ ਰਾਣੋ, ਸੱਚ ਤੈਨੂੰ ਦੱਸਣਾ ਹੀ ਪੈਣਾ ਵਾ।
ਚਾਚੀ, ਰੱਬ ਕੋ ਡਰੋ।
ਨਾ।
ਨਹੀਂ, ਮੈਂ ਰੱਬ ਤੋਂ ਕੀ ਡਰਾਂ, ਮੈਂ ਰੱਬ ਤੋਂ ਡਰ ਕੇ ਹੀ ਰਹਿਨੀ ਆ।
ਚਾਚੀ, ਕੈਮਰੇ ਦੇ ਵਿੱਚ ਵੇਖ ਲਿਆ ਵਾ, ਤੁਹਾਡੀ ਫੋਟੋ ਆਉਂਦੀ ਸੀ। ਜੇ ਤੁਹਾਨੂੰ ਨਹੀਂ ਨਾ ਯਕੀਨ ਤੇ ਮੈਂ ਨਾਲ ਲੈ ਜਾਣੀ ਤੁਹਾਨੂੰ। ਚਲੋ ਉੱਠੋ।
ਨੀ ਕਿੱਥੇ ਉੱਠੋ, ਬਹਿ ਜਾ ਰਮਾਨ ਨਾਲ।
ਤੇ ਫਿਰ ਸੱਚ ਦੱਸ ਦੋ ਨਾ।
ਮੈਨੂੰ ਲੱਗਦਾ ਵਾ ਵੀ ਇਹਨਾਂ ਨੂੰ ਮੇਰੇ ਤੇ ਸ਼ੱਕ ਹੋ ਗਿਆ ਵਾ। ਹੁਣ ਨਾ ਕੋਈ ਨਾ ਕੋਈ ਸਕੀਮ ਤੇ ਲਾਉਣੀ ਪੈਣੀ ਆ, ਨਹੀਂ ਤੇ ਮੈਂ ਹੀ ਫਸ ਜਾਣਾ ਵਾ। ਚੱਲ ਮਨਾ ਲਾ ਸਕੀਮ ਹੁਣ, ਚੱਲ ਮਨਾ ਚੱਲ ਲਾ ਸਕੀਮ, ਲਾ ਸਕੀਮ ਹੁਣ।
ਕੀ ਸੋਚਣ ਲੱਗ ਪਏ ਆ? ਉੱਠੋ ਚਲੋ, ਤੁਹਾਨੂੰ ਮੈਂ ਵਿਖਾ ਕੇ ਲਿਆਉਣੀ ਆ।
ਮੇਰੀ ਗੱਲ ਸੁਣੋ ਦੀਦੀ, ਕੋਈ ਗੱਲ ਨਹੀਂ ਆ, ਪਤਾ ਲੱਗ ਜੂਗਾ, ਐਵੇਂ ਨਾ ਲੋਕੀ ਮੁੜ ਕੇ ਗੱਲਾਂ ਕਰਦੇ ਆ।
ਤੇ ਦੀਦੀ, ਜਿਹੜਾ ਇਹਨਾਂ ਨੇ ਕੰਮ ਕੀਤਾ ਉਹ ਬੜਾ ਚੰਗਾ ਕੀਤਾ ਵਾ।
ਚਲੋ ਕੋਈ ਨਹੀਂ, ਲੱਗ ਜਾਂਦਾ ਵਾ ਪਤਾ, ਅੱਜ ਨਾ ਪਤਾ ਲੱਗੂ ਕੱਲ ਨੂੰ ਲੱਗ ਜੂ, ਇੱਕ ਦੋ ਦਿਨ ਵਿੱਚ ਪਤਾ ਲੱਗ ਹੀ ਜਾਣਾ ਵਾ ਸੱਚ ਕੀ ਤੇ ਝੂਠ ਕੀ ਆ।
ਸਾਡੇ ਘਰ ਦਾ ਤਾਂ ਬੇੜਾ ਗਰਕ ਕਰਤਾ ਨਾ।
ਸੰਦੀਪ, ਬਹੁਤੀ ਰੌਲੀ ਨਾ ਪਾ। ਜੇ ਤੁਸੀਂ ਸੱਚ ਸੁਣਨਾ ਹੀ ਆ ਨਾ ਤੇ ਮੈਂ ਦੱਸ ਦਿੰਨੀ ਆ ਤੁਹਾਨੂੰ ਸੱਚ। ਭੈਣ ਜੀ, ਮੈਂ ਨਾ ਗਈ ਸੀ ਕਿਸੇ ਬਾਬੇ ਕੋਲ, ਮੈਨੂੰ ਕਿਸੇ ਨੇ ਦੱਸ ਪਾਈ ਸੀ ਵੀ ਉਹ ਬਾਬਾ ਨਾ ਬੜਾ ਸਿਆਣਾ ਵਾ, ਤੇ ਮੈਨੂੰ ਵੀ ਇਹ ਸੀ ਵੀ ਚੱਲ ਸੰਦੀਪ ਜਿੱਦਾਂ ਤੁਹਾਡੇ ਘਰ ਵੀ ਕਲਾ ਪਾ ਕੇ ਰੱਖਦੀ ਆ ਤੇ ਇੱਧਰ ਵੀ ਚੱਲ ਮੈਨੂੰ ਵੀ ਚੰਗਾ ਨਹੀਂ ਆ ਬੋਲਦੀ, ਤੇ ਮੈਂ ਤਾਂ ਸੋਚਿਆ ਸੀ ਵੀ ਚੱਲ ਚੰਗਾ ਹੋ ਜਾਊਗਾ, ਤੁਹਾਡੇ ਘਰੋਂ ਵੀ ਕਲਾ ਮੁੱਕ ਜੂਗੀ।
ਹੂੰ
ਤੇ ਮੈਂ ਤੇ ਤਾਂ ਕਰਕੇ ਗਈ ਸੀ ਵੀ ਚੱਲ ਕੋਈ ਗੱਲ ਨਹੀਂ, ਜੇ ਅੱਗੇ ਸਾਡੇ ਦੋਵਾਂ ਘਰਾਂ ਦੀ ਇੰਨੀ ਬਣਦੀ ਹੈ ਨਾ ਤੇ ਗਾਂਹ ਵੀ ਬਣਦੀ ਰਵੇ। ਮੈਂ ਕੁਛ ਮਾੜਾ ਕਰਨ ਨਹੀਂ ਗਈ। ਮੈਂ ਕਿਹਾ ਸੀ ਚੱਲ ਇਹ ਠੀਕ ਹੋ ਜਾਊਗੀ ਤੇ ਫਿਰ ਮੈਂ ਸਾਰਿਆਂ ਨੂੰ ਦੱਸ ਦੂੰਗੀ। ਇਹਦੇ ਵਿੱਚ ਮੈਨੂੰ ਇਹ ਦੱਸੋ ਵੀ ਮੈਂ ਗਲਤ ਕੀ ਕੀਤਾ ਵਾ?
ਰਾਣੋ ਵੀ ਚੰਗਾ ਵੀ ਕੀ ਕੀਤਾ ਵਾ?
ਇਹਦੇ ਵਿੱਚ ਮਾੜਾ ਕੀ ਹੈ ਭੈਣ ਜੀ? ਸੋਚਿਆ ਤੇ ਮੈਂ ਆਪਣੇ ਘਰਾਂ ਦਾ ਹੀ ਹੈ ਨਾ ਵੀ ਚੱਲ ਇਹਦਾ ਮਾੜਾ ਮੋਟਾ ਫਰਕ ਪੈ ਜਾਊਗਾ ਤੇ ਜਿੱਦਾਂ ਅਸੀਂ ਅੱਗੇ ਰਹਿੰਦੇ ਸੀ ਉਦਾਂ ਹੀ ਰਹੀ ਜਾਵਾਂਗੇ। ਹੁਣ ਇਹਦੇ ਤੇ ਵੀ ਕੀ ਪਤਾ ਵੀ ਕਿਸੇ ਨੇ ਕੀ ਕੀਤਾ ਵਾ ਕੀ ਨਹੀਂ ਕੀਤਾ।
ਉਹਦੇ ਤੇ ਕੱਖ ਨੀ ਗਾ ਕਿਸੇ ਨੇ ਕੀਤਾ, ਇਹ ਤੂੰ ਕਪਾਤਾ ਤੂੰ ਸਾਡੇ ਘਰ ਪਾਇਆ ਸਾਰਾ ਜੋ ਪਾਇਆ ਵਾ।
ਚਾਚੀ, ਜੇ ਤੂੰ ਚੰਗੀ ਹੋਵੇਂ ਤੇ ਆਪੇ ਨਾ ਰੌਲਾ ਪਾਵਾਂ ਮੈਂ।
ਆਹ।
ਮੈਂ ਕਿੱਧਰੋਂ ਮਾੜੀ?
ਠੀਕ ਨੂੰ ਕੀ ਮੈਂ ਸਿੱਧੀ ਸੀ ਕਿ ਜਾਂ ਮੈਂ ਸ਼ਦੈਣ ਸੀ?
ਨੀ ਸ਼ਦੈਣ ਨਹੀਂ ਆ ਸੰਦੀਪ, ਤੂੰ ਗੱਲ ਨੂੰ ਸਮਝਦੀ ਨਹੀਂ ਆ। ਲੋਕ ਲੋਕੀ ਜਿਹੜੇ ਆ ਨਾ ਬੜੇ ਔਂਤਰੇ।
ਕਿਉਂ ਨਹੀਂ ਸਮਝਦੀ ਮੈਂ ਗੱਲ ਨੂੰ? ਲੋਕੀ ਨਹੀਂ ਉਤਰੇ, ਤੁਸੀਂ ਉਤਰੇ ਆ।
ਉਹ ਨਹੀਂ ਸੰਦੀਪ, ਲੋਕੀ ਨਾ ਵੇਖ ਕੇ ਜਰਦੇ ਨਹੀਂ ਆ। ਪਹਿਲਾਂ ਤੂੰ ਚੰਗੀ ਭਲੀ ਰਹਿੰਦੀ ਹੁੰਦੀ ਸੀ ਜਦੋਂ ਨਵੀਂ ਆਈ ਆ।
ਮੈਨੂੰ ਤਾਂ ਲੱਗਦਾ ਤੁਹਾਡਾ ਇਲਾਜ ਕਰਾਉਣ ਵਾਲਾ ਵਾ, ਜਾ ਕੇ ਡਾਕਟਰ ਕੋਲ ਇਲਾਜ ਕਰਾਓ।
ਹਾਏ ਰੱਬਾ, ਮੈਂ ਤੇ ਸੋਚਿਆ ਸੀ ਚੰਗਾ ਵੀ ਚੱਲ ਚੰਗਾ, ਇਹੋ ਹੀ ਕਰਕੇ ਤੇ ਮੈਂ ਗਈ ਸੀਗੀ ਵੀ ਜਿਹੜਾ ਹਾਂ ਤੂੰ ਗਾੜੀ ਕਿਸੇ ਦੀ ਸੁਣਦੀ ਨੀ ਗੀ, ਤੂੰ ਬਸ ਬੋਲੀ ਜਾਨੀ ਰਹਿਨੀ ਏ। ਤੇ ਮੈਨੂੰ ਇਹ ਸੀਗਾ ਵੀ ਚੱਲ ਜੇ ਕਿਸੇ ਨੇ ਕੁਛ ਕੀਤਾ ਵੀ ਹੋਊਗਾ ਤੇ ਚੱਲ ਚੰਗਾ ਹੋ ਜਾਊਗਾ, ਵੀ ਜਿੱਦਾਂ ਤੂੰ ਪਹਿਲਾਂ ਰਹਿੰਦੀ ਸੀ ਉਦਾਂ ਹੀ ਰਹਿਣ ਡੈ ਪਏਗੀ। ਮੈਨੂੰ ਕੀ ਪਤਾ ਸੀਗਾ ਵੀ ਇਹ ਮੇਰੇ ਤੇ ਹੀ ਉਲਟਾ ਪੈ ਜਾਣਾ ਵਾ।
ਚਾਚੀ, ਇਹ ਵਾਲੇ ਕੰਮ ਛੱਡ ਦੋ, ਰੱਬ ਦਾ ਨਾਂ ਲਿਆ ਕਰੋ।
ਨਹੀਂ, ਰੱਬ ਦਾ ਨਾਂ ਬਥੇਰਾ ਲੈਨੀ ਆ ਮੈਂ,
ਜਿੱਦਾਂ ਦੀ ਉਹ ਨੌਂ ਨਾ ਤੁਹਾਡੇ ਵਾਸਤੇ, ਉਦਾਂ ਦੀ ਮੈਂ ਵਾਂ।
ਤੇ ਮੈਂ ਤਾਂ ਹੀ ਤੇ ਕਹਿਣ ਡਈ ਆ, ਮੈਂ ਚੰਗਾ ਹੀ ਸੋਚਿਆ ਸੀ ਤੇਰਾ, ਮਾੜਾ ਨਹੀਂ ਸੋਚਿਆ ਮੈਂ। ਜਿੱਦਾਂ ਦੀ ਉਹ ਵਾ ਮੈਨੂੰ ਉਦਾਂ ਦੀ ਤੂੰ ਵਾ। ਜੇ ਇਹ ਘਰ ਮੇਰਾ ਆਪਣਾ ਵਾ ਤੇ ਉਹ ਵੀ ਆਪਣਾ ਵਾ। ਮੈਂ ਤਾਂ ਕਰਕੇ ਗਈ ਸੀ ਮੈਂ।
ਸਵੇਰੇ ਉੱਠ ਕੇ ਨਾ ਪਾਠ ਕਰਿਆ ਕਰੋ, ਰੱਬ ਤੁਹਾਨੂੰ ਸਿੱਧੀਆਂ ਪਾਵੇ ਕਿਤੇ।
ਮੇਰੀ ਗੱਲ ਸੁਣੋ ਸੰਦੀਪ, ਪਤਾ ਨਾ ਕੀ ਆ, ਕੀ ਪਤਾ ਮੰਮੀ ਨੇ ਵੀ ਚੰਗੇ ਵਾਸਤੇ ਹੀ ਕੀਤਾ ਹੋਵੇ ਵੀ ਚਲੋ ਆਪਾਂ ਰਲ ਮਿਲ ਕੇ ਸਾਰਾ ਟੱਬਰ ਜਿਹੜਾ ਇਕੱਠੇ ਰਵਾਂਗੇ।
ਤੇ ਦੀਦੀ, ਉਦਾਂ ਵੀ ਰਲ ਮਿਲ ਕੇ ਰਿਹਾ ਜਾ
ਤਾਂ ਤੁਹਾਨੂੰ ਨਾ ਵੇਖ ਕੇ ਗਲਤਫਹਿਮੀ ਹੋ ਗਈ ਆ।
ਦੀਦੀ, ਉਦਾਂ ਵੀ ਰਲ ਮਿਲ ਕੇ ਰਿਹਾ ਜਾਂਦਾ ਵਾ, ਜ਼ਰੂਰੀ ਬਾਬਿਆਂ ਦੇ ਜਾਣਨਾ ਨਹੀਂ ਹੁੰਦਾ।
ਚਲੋ ਹੈ ਤੇ ਸਹੀ ਆ, ਕੀ ਪਤਾ ਮੰਮੀ ਨੇ ਚੰਗਾ ਹੀ ਕੀਤਾ ਹੋਵੇ।
ਉਹ ਬਾਬੇ ਤੁਹਾਨੂੰ ਪਤਾ ਤਾਂ ਹੈਗਾ ਸਿੱਧੇ ਰਾਹ ਪਾਉਂਦੇ ਹੁੰਦੇ ਆ। ਪੈਸੇ ਲੈਣ ਦੇ ਮਾਰੇ ਨਾਲ ਉਹਨਾਂ ਨੇ ਕੁਝ ਨਾ ਕੁਝ ਤੇ ਕਰਨਾ ਹੀ ਆ। ਕੀ ਪਤਾ ਹੁਣ ਕਿੰਨੇ ਕੁ ਪੈਸੇ ਦੇ ਕੇ ਆਏ।
ਉਹ ਹੈ ਤੇ ਸਹੀ ਆ।
ਚਲੋ ਹੁਣ ਕੀ ਕਰ ਸਕਦੇ ਆ, ਜਿਹੜਾ ਕੰਮ ਹੋ ਗਿਆ ਵਾ ਨਾ ਉਹਨੂੰ ਛੱਡੋ ਤੁਸੀਂ, ਤੇ ਗਾੜੀ ਇਹੋ ਆ ਕਿ ਚਲੋ ਰਲ ਮਿਲ ਕੇ ਰਹੋ। ਜੇ ਕੋਈ ਮਾੜੀ ਮੋਟੀ ਹੋ ਵੀ ਜਾਂਦੀ ਹੈ ਨਾ ਇੱਕ ਦੂਜੇ ਕੋ, ਤੇ ਕੋਈ ਗੱਲ ਨਹੀਂ, ਬੰਦਾ ਜਰ ਵੀ ਲੈਂਦਾ ਵਾ।
ਦੀਦੀ, ਤੁਹਾਡੇ ਨਾਲ ਮੈਂ ਰਲ ਕੇ ਰਹਿਨੀ ਆ ਨਾ, ਤੁਹਾਨੂੰ ਕਦੀ ਮਾੜੀ ਚੰਗੀ ਕਹੀ ਮੈਂ? ਚਾਚੀ ਇਦਾਂ ਕਰਦੇ ਤਾਂ ਹੀ ਕਰਦੀ ਸੀ ਮੈਂ।
ਨਹੀਂ ਨਹੀਂ, ਆਪਾਂ ਤਾਂ ਦੋਵੇਂ ਇਕੱਠੀਆਂ ਹੀ ਰਹਿੰਦੀਆਂ ਵਾ, ਆਪਾਂ ਤਾਂ ਕਦੀ ਮਾੜੀ ਚੰਗੀ ਕੀਤੀ ਨਹੀਂ ਕਿਸੇ ਦੀ।
ਇਹਨਾਂ ਨੂੰ ਸਮਝਾਓ ਥੋੜਾ ਜਿਹਾ, ਠੀਕ ਆ ਨਾ?
ਨਹੀਂ, ਕੀ ਸਮਝਾਉਣਾ ਵਾ ਮੈਨੂੰ? ਜਦੋਂ ਹੁਣ ਮੈਂ ਤੁਹਾਨੂੰ ਸੱਚੀ ਗੱਲ ਦੱਸ ਹੀ ਦਿੱਤੀ ਆ ਤੇ ਫੇਰ ਵੀ ਤੁਸੀਂ ਮੇਰੇ ਦੁਆਲੇ ਹੋਈ ਜਾਣ ਡੇ ਜੇ। ਜੇ ਮੈਂ ਨਹੀਂ ਗੱਲ ਦੱਸੀ ਤੇ ਫੇਰ ਵੀ ਤੁਸੀਂ ਮੇਰੇ ਦੁਆਲੇ ਹੀ।
ਚਾਚੀ, ਮੇਰੀ ਸੁਣੋ ਗੱਲ, ਇਹੋ ਕੰਮ ਹੀ ਤੁਹਾਡੀ ਨੂੰਹ ਤੇ ਕੀਤਾ ਹੁੰਦਾ ਤੇ ਤੁਸੀਂ ਸਾਡੇ ਸਿਰ ਦੇ ਵਾਲਾਂ ਨੂੰ ਪੈਣਾ ਸੀ।
ਨਹੀਂ, ਮੈਂ ਪਹਿਲਾਂ ਤੁਹਾਡੇ ਕੋਲ ਪੁੱਛਣਾ ਸੀ, ਗੱਲ ਨੂੰ ਸਮਝਣਾ ਸੀ। ਜੇ ਤੁਸੀਂ ਚੰਗੇ ਵਾਸਤੇ ਕੀਤਾ ਹੁੰਦਾ ਤੇ ਮੇਰਾ ਦਿਮਾਗ ਨਹੀਂ ਪਾਇਆ ਜਿਹੜਾ ਮੈਂ ਤੁਹਾਡੇ ਗੱਲ ਪੈ ਜਾਣਾ ਸੀ।
ਤੇ ਸਾਨੂੰ ਰਾਤ ਹੀ ਦੱਸ ਦਿੰਦੇ, ਫਿਰ ਕਿਉਂ ਲੁਕਾ ਕੇ ਰੱਖੀਏ ਗੱਲ?
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੌਸਲੇ ਨਾਲ ਦੱਸ ਦੂੰਗੀ, ਪਰ ਤੁਹਾਡੇ ਤੇ ਹੌਸਲਾ ਹੈ ਹੀ ਨਹੀਂ ਆ ਕਿਤੇ।
ਚੱਲ ਜੇ ਮੈਨੂੰ ਨਹੀਂ ਦੱਸਣਾ ਸੀ ਤੇ ਮੰਮੀ ਨਾਲ ਸਲਾਹ ਕਰ ਲੈਂਦੇ ਕਿ ਮੈਂ ਬਾਬੇ ਦੇ ਚੱਲੀ ਆਹ ਕੰਮ ਕਰਨ ਵਾਸਤੇ।
ਐਸੇ ਕਰਕੇ ਤੇ ਮੈਂ ਦੱਸਿਆ ਨਹੀਂ ਕਿ ਤੇਰੀ ਜ਼ੁਬਾਨ ਤੇ ਐਡੀ ਲੰਮੀ ਆ।
ਤੁਸੀਂ ਤੇ ਹੁਣ ਹੀ ਨਹੀਂ ਬਖਸ਼ਣ ਦੇ। ਚਲੋ ਮੰਮੀ, ਚੱਲੀਏ ਆਪਾਂ।
ਬਖਸ਼ਣਾ ਮੈਂ ਕੀ ਆ?
ਬਹਿ ਜਾਓ ਠਾਂ, ਚਾਹ ਬਣਾਉਂਦੇ ਆ।
ਕਾਹਦੀ ਚਾਹ ਪੀਣੀ ਆ? ਕੀ ਪਤਾ ਤੁਸੀਂ ਚਾਹ 'ਚ ਵੀ ਕੁਝ ਕਰ ਦੋ। ਤੁਹਾਡੇ ਤੇ ਕੀ ਭਰੋਸਾ ਵਾ?